ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਝਮੇਲ ਵਾਲੀ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ, ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਪਹਿਲਾ ਸੂਆ ਮੋਹਰਾ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰਿਓ। ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਦੋਸਤੋ, ਲੈਨੇ ਆ ਝੋਟੀ ਦੀ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਜਗਮੀਤ ਸਿੰਘ ਜੀ।
ਜਗਮੀਤ ਸਿੰਘ। ਜਗਮੀਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਛੋਟਾ ਨਾਮ ਗਰੇਕੂ ਭੁੱਲਰ। 62393 ਜੀ 0 07282।
62393 07282। ਇਹ ਝੋਟੀ ਬਾਈ ਜੀ ਆਪਣੇ ਘਰ ਦੀ ਹੈ ਜੀ?
ਘਰ ਦੀ ਹੈ ਜੀ, ਘਰ ਦੀ ਹੈ।
ਠੀਕ ਆ। ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਸੂਣ ਦੇ ਇਹ?
ਇਹ ਬਾਈ ਲੈ ਜੂ 7 5-7 ਦਿਨ ਆਰਾਮ ਨਾਲ ਹੀ ਲੈ ਜੂ।
5-7 ਦਿਨ। ਠੀਕ ਆ ਜੀ। ਤੇ ਕਿਹੜਾ ਸੀਮਨ ਲੱਗਿਆ ਬਾਈ ਇਹਦੇ?
ਇਹ ਮੋਦੀ ਤੋਂ ਜੀ, ਮੋਦੀ ਸਾਹਨ ਦਾ ਟੀਕਾ ਲੱਗਿਆ ਹੋਇਆ।
ਲక్ష్ਮੀ ਡੇਅਰੀ ਫਾਰਮਿੰਗ ਵਾਲਿਆਂ ਦਾ।
ਹਾਂ, ਲక్ష్ਮੀ ਡੇਅਰੀ।
ਤੇ ਲక్ష్ਮੀ ਡੇਅਰੀ ਫਾਰਮਿੰਗ ਵਾਲਿਆਂ ਦਾ ਸੀਮਨ ਲੱਗਿਆ ਬਾਈ ਜੀ। ਕੱਦ ਕਾਠ ਬਹੁਤ ਆ ਝੋਟੀ ਦਾ ਤੇ ਸਿੰਗ ਸੁੰਗ ਦੇਖ ਸਕਦੇ ਹੋ ਤੁਸੀਂ, ਰਿੰਗ ਸਿੰਗ ਆ, ਬਿਲਕੁਲ ਛੋਟਾ ਸਿੰਗ ਆ ਤੇ ਪਿੱਠ ਪੁੜਾ ਚੌਰ ਸੈੱਟ ਵਰਗੀ ਪਈ ਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ। ਇਧਰਲੇ ਪਾਸੇ ਮੂਹਰੇ
ਮੂਹਰੇ ਖੜ ਜਾਂਦਾ ਮੈਂ।
ਥਣ ਦਿਖਾ ਦੇ। ਬਸ ਬੇਟੇ, ਬਸ ਬਸ ਬਸ, ਘਾਬਰਨਾ ਘਾਬਰਨਾ, ਤੂੰ ਡਰਨਾ ਜਾਵਾਂ, ਤੈਨੂੰ ਕੁਛ ਨਹੀਂ ਆਂਦਾ।
ਨਹੀਂ ਨਹੀਂ ਨਹੀਂ, ਕੈਮਰੇ ਤੇ ਕਰਦੀ ਹੈ।
ਚੰਗੀ ਜਾਤ ਵਾਲੀ ਮੱਝ ਦੀ ਦੋਸਤੋ ਧੀ ਆ। ਬਾਕੀ ਹਵਾਨਾ ਇਹਨੇ 7 ਦਿਨਾਂ ਦੇ ਵਿੱਚ ਬਹੁਤ ਵੱਡਾ ਬਣਾ ਜਾਣਾ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ ਥਣਾਂ ਦਾ ਸਾਈਜ਼ ਗੈਪ। ਉਸ ਤੋਂ ਬਾਅਦ ਤੁਹਾਨੂੰ ਤੋੜ ਕੇ ਦਿਖਾਵਾਂਗੇ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਦੋਸਤੋ, ਬਿਲਕੁਲ ਚੌਰ ਸੈੱਟ ਵਰਗਾ ਤੇ ਸਿੱਧੀ ਰੀੜ੍ਹ ਦੀ ਹੱਡੀ ਦੇਖ ਸਕਦੇ ਹੋ। ਤੋੜ ਕੇ ਤੁਹਾਨੂੰ ਦਿਖਾਉਣੇ ਆ, ਤੋੜ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ। ਮੈਥੋਂ ਥੋੜਾ ਘਾਬਰਦੀ ਆ ਕਿਉਂਕਿ ਓਪਰਾ ਬੰਦਾ ਅੱਜ ਕੱਲ੍ਹ ਘਰਾਂ 'ਚ ਆਉਂਦਾ ਨਹੀਂ ਕੋਈ। ਲੈ ਚਲੋ ਹੌਲੀ ਹੌਲੀ, ਹਫ਼ਤੇ ਝੋਟੀ ਨੇ ਤਿਆਰ ਹੋ ਜਾਣਾ। ਉਧਰ ਇਹਨੂੰ ਲੈ ਚਲੋ ਭਾਵੇਂ। ਲਓ ਵੀ ਸੱਜਣੋ, ਤੁਹਾਨੂੰ ਤੋੜ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਖੁਰਲੀ ਤੇ ਲੈ ਚਲੋ।
ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾਤੀ ਆ, ਹਵਾਨੇ ਦੀ ਜੱਜਮੈਂਟ ਕਰਵਾਤੀ ਹੈ, ਪਰ ਥੋੜਾ ਜਿਹਾ ਮੈਥੋਂ ਡਰਦੀ ਸੀ। ਨੇੜੋਂ ਤੁਹਾਨੂੰ ਦਿਖਾ ਦਿੰਨੇ ਆ। ਵੈਸੇ ਸੀਲ ਸਲਾਗਾ, ਪਰ ਥੋੜਾ ਜਿਹਾ ਓਪਰੇ ਤੋਂ ਘਬਰਾਉਂਦੀ ਸੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਮੁੱਲ ਬਾਈ 1,45,000 ਹੈ।
ਤੇ ਮਾਣ ਤਾਨ ਹੋ ਜੂ ਬਾਈ ਜੀ?
ਹਾਂ, ਮਾਣ ਤਾਨ ਕਰ ਦਿਆਂਗੇ ਬਾਈ, ਜਿਹੜਾ ਵੀ ਬਾਈ ਆਊਗਾ।
ਲਓ ਸੱਜਣੋ, 1,45,000 ਮੁੱਲ ਆ, ਬਣਦਾ ਮਾਣ ਤਾਨ ਵੀ ਇਹਦੇ ਚੋਂ ਕੀਤਾ ਜਾਊਗਾ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਆ ਕੇ ਤੁਸੀਂ ਝੋਟੀ ਦੇਖੋਗੇ, ਤੁਹਾਡੇ ਪਸੰਦ ਆਊਗੀ। ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।